ਲਏ ਹੋਣੇ ਆ। ਕਈ ਕਤੀੜਾਂ ਨੇ ਆ ਚੋਰੀ ਚਾਰੀ ਕਰਕੇ ਨੈੱਟ ਪਵਾਇਆ ਹੁੰਦਾ। ਫੂਕੀ ਜਾਓ ਨੈੱਟ ਆਪਣਾ, ਮਾਰੀ ਜਾਓ ਜਬਲੀਆਂ, ਕੱਢੀ ਜਾਓ ਗਾਲਾਂ, ਸਾਨੂੰ ਕੀ ਪਰਵਾਹ ਹੈ? ਜਿਹੜੀ ਗੱਲ ਕਹਿਤੀ ਉਹ ਕਹਿਤੀ, ਸਾਬਤ ਕਰਾਂਗੇ ਜੀ। ਇੱਕ ਕੁੜੀ ਨਾਲ ਨਹੀਂ, ਹੋਰ ਵੀ ਕੁੜੀਆਂ ਨਾਲ ਕਰਾਂਗੇ। ਪਰ ਜਿਹੜਾ ਕਤੀੜ ਯੋਧਾ ਬਣਦਾ ਸੀ, ਭੱਜਿਆ ਭਗੌੜਾ ਹੋਇਆ, ਉਹਨੂੰ ਲੈ ਕੇ ਆਓ ਪਹਿਲਾਂ ਸਾਹਮਣੇ, ਸਾਹਮਣੇ ਬਹਾ ਕੇ ਪੁੱਛਾਂਗੇ, ਫੇਰ ਗੱਲ ਕਰਿਓ। ਗਾਲਾਂ ਦੀ ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਤਾਂ ਬੋਲੀ ਜਾਣਾ। ਔਰ ਕਈ ਕਹਿੰਦੇ ਉਡਾ ਦਿਆਂਗੇ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਦੋਸਤੋ? ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਨ੍ਹਾਂ ਨੇ ਕਤਲ ਕੀਤਾ ਕਮਲ ਕੌਰ ਭਾਬੀ ਦਾ, ਤੇ ਉਹਨਾਂ ਦੇ ਬਾਰੇ ਅਦਾਲਤ ਕੀ ਫੈਸਲਾ ਸੁਣਾਉਣ ਵਾਲੀ ਹੈ। ਗਿਆਨੀ ਬੂਟਾ ਸਿੰਘ ਜੋ ਕਿ ਇੱਕ ਬੜੀ ਹੀ ਤਲਖ ਹਕੀਕਤ ਬਤਾ ਰਹੇ ਨੇ, ਉਹ ਕਹਿੰਦੇ ਪਏ ਨੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ, ਉਹਨੇ ਪਹਿਲੋਂ ਬਲਤਕਾਰ ਕੀਤਾ ਕਮਲ ਕੌਰ ਭਾਬੀ ਦਾ ਤੇ ਉਸ ਤੋਂ ਬਾਅਦ ਉਹਨੂੰ ਕਤਲ ਕੀਤਾ। ਅਗਰ ਉਹ ਇੰਨਾ ਹੀ ਸੱਚਾ ਹੈ ਤੇ ਮੁਲਕ ਚੋਂ ਬਾਹਰ ਕਿਉਂ ਚਲਾ ਗਿਆ? ਬਹੁਤ ਸਾਰੇ ਹਕਾਇਕ ਤੋਂ ਪਰਦਾ ਉਠਾ ਰਹੇ ਨੇ ਗਿਆਨੀ ਬੂਟਾ ਸਿੰਘ ਜੀ। ਆਪਾਂ ਉਹਨਾਂ ਦੀ ਵੀਡੀਓ ਦੇਖਦੇ ਹਾਂ ਦੋਸਤੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਮਹਿਰੋਂ, ਜੇ ਮੈਂ ਕਹਾਂ ਤਾਂ ਕਤੀੜ, ਔਰ ਜਿੰਨੀਆਂ ਵੀ ਜੁੱਤੀਆਂ ਪੈਣ ਉਨੀਆਂ ਥੋੜ੍ਹੀਆਂ। ਚਲੋ ਇੰਨਾ ਕਹਿਤਾ, ਹੁਣ ਗੱਲਬਾਤ ਅੱਗੇ ਸ਼ੁਰੂ ਕਰਦੇ ਹਾਂ। ਜਿਹੜੀਆਂ ਇਹ ਕਤੀੜਾਂ ਨੂੰ ਫੂਕ ਦੇਣ ਵਾਲੀਆਂ ਭੇਡਾਂ ਨੇ, ਕੌਮ ਦਾ ਜਰਨੈਲ ਬਣਾਉਣ ਵਾਲੀਆਂ ਭੇਡਾਂ ਨੇ, ਜਿਨ੍ਹਾਂ ਨੇ ਮੈਨੂੰ ਫੋਨ ਕੀਤੇ ਨੇ, ਤਕਰੀਬਨ ਤਕਰੀਬਨ ਗਿਣਤੀ 10,000 ਹੋ ਚੁੱਕੀ ਹੈ ਮੇਰੇ ਫੋਨ ਦੇ ਵਿੱਚ, ਵੱਧ ਭਾਵੇਂ ਹੋਵੇ ਘੱਟ ਨਹੀਂ, ਜਿਹਦੇ ਵਿੱਚੋਂ 500 ਫੋਨ ਮੈਂ ਚੱਕਿਆ, ਗੱਲਬਾਤ ਸੁਣੀ ਹੈ। ਤਕਰੀਬਨ 100-200 ਬੰਦਾ ਉਹ ਹੈ ਜਿਹੜਾ ਨਾਰਮਲ ਗੱਲ ਕਰਦਾ, ਪੁੱਛਦਾ ਵੀ ਗੱਲ ਕੀ ਹੋ ਗਈ। 300 ਬੰਦਾ ਉਹ ਹੈ ਜਿਹਦੇ ਕੋਲੇ ਕੇਵਲ ਗਾਲਾਂ ਨੇ, ਜਵਾਬ ਕੋਈ ਨਹੀਂ, ਸਵਾਲ ਕੋਈ ਨਹੀਂ। ਇਹ ਗਿਣਤੀ ਹੈ ਨਾ ਲੋਕਾਂ ਦੀ। ਹੁਣ ਗੱਲ ਖੋਲ੍ਹਣ ਲੱਗੇ ਹਾਂ, ਕੀ ਕਹਿੰਦੇ ਆ ਕਿ ਬੂਟਾ ਸਿੰਘ ਨੇ ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਸਾਥੀਆਂ ਤੇ ਬਲਾਤਕਾਰ ਦੇ ਇਲਜ਼ਾਮ ਲਾਏ। ਇਲਜ਼ਾਮ ਨਹੀਂ ਲਾਏ ਜੀ, ਸਾਬਤ ਕਰਾਂਗੇ, ਪਰ ਪਹਿਲਾਂ ਚੈਲੰਜ ਕਬੂਲ ਕਰੋ। ਜਿਹੜਾ ਅੰਮ੍ਰਿਤਪਾਲ ਯੋਧਾ ਬਣਿਆ ਸੀ ਕਤੀੜ, ਵੀ ਅਸੀਂ ਗੰਦਗੀ ਸਾਫ਼ ਕਰਨੀ ਹੈ, ਇਹਨੂੰ ਥੋੜ੍ਹਾ ਜਿਹਾ ਨਾ, ਜੇ ਖੋਪੜ ਥੋੜ੍ਹਾ ਬਹੁਤਾ ਗਰਮ ਹੈ, ਠੰਡਾ ਪਾਣੀ ਪੀ ਕੇ ਪਹਿਲਾਂ ਸ਼ਾਂਤ ਹੋ ਜਾਓ, ਫੇਰ ਸੁਣਿਓ, ਫੇਰ ਖਾਨੇ 'ਚ ਗੱਲ ਥੋੜ੍ਹੀ ਜਿਹੀ ਛੇਤੀ ਪੈ ਜੂ। ਹੁਣ ਦੱਸੋ ਵੀ ਤੁਸੀਂ ਵਿਰੋਧ ਕਮਲ ਕੌਰ ਦਾ ਕਰਦੇ ਹੋ ਜਾਂ ਅਸ਼ਲੀਲਤਾ ਦਾ ਕਰਦੇ ਹੋ? ਜੇ ਤਾਂ ਕਮਲ ਕੌਰ ਦਾ ਤੁਸੀਂ ਵਿਰੋਧ ਕਰਦੇ ਹੋ, ਫਿਰ ਉਹ ਤਾਂ ਮਰ ਗਈ ਹੈ, ਉਹਨੇ ਤਾਂ ਵਾਪਸ ਆਉਣਾ ਨਹੀਂ।
ਬਿਲਕੁਲ ਸਹੀ ਗੱਲ।
ਜੇ ਤੁਸੀਂ ਅਸ਼ਲੀਲਤਾ ਦਾ ਵਿਰੋਧ ਕਰਦੇ ਹੋ ਤਾਂ ਫਿਰ ਤੁਹਾਡੇ ਨਾਲ ਖੜੇ ਹਾਂ, ਪਹਿਲਾਂ ਵੀ ਖੜੇ ਸੀ। ਅਸ਼ਲੀਲਤਾ ਦਾ ਵਿਰੋਧ ਕਰਾਂਗੇ ਵੀ ਇਹ ਗੰਦਗੀ ਸਾਡੇ ਪੰਜਾਬ ਦੇ ਜਿਹੜੇ ਯੂਟਿਊਬਰ ਨੇ ਉਹ ਨਾ ਪਾਉਣ। ਜੋ ਕੁਝ ਪਰਿਵਾਰਾਂ ਵਿੱਚ ਅਸੀਂ ਸੁਣ ਨਹੀਂ ਸਕਦੇ, ਦੇਖ ਨਹੀਂ ਸਕਦੇ, ਇਹ ਨਹੀਂ ਹੋਣਾ ਚਾਹੀਦਾ। ਫਿਰ ਤੁਹਾਡੇ ਨਾਲ ਖੜੇ ਹਾਂ। ਹੁਣ ਗੱਲ ਸੁਣਿਓ ਧਿਆਨ ਦੇ ਨਾਲ, ਜਿਹੜੇ ਬੰਦੇ ਇਹ ਕਹਿੰਦੇ ਆ ਕਿ Amritpal Mehron ਤੇ ਉਹਦੇ ਸਾਥੀਆਂ ਤੇ ਬਲਾਤਕਾਰ ਦੇ ਇਲਜ਼ਾਮ ਲਾਏ ਨੇ, ਕੀ ਪ੍ਰੂਫ ਹੈ? ਮੈਂ ਕਹਿੰਦਾ ਜੀ, ਕੱਲਾ ਕਮਲ ਕੌਰ ਦੇ ਨਾਲ ਬਲਾਤਕਾਰ ਨਹੀਂ, ਹੋਰ ਕੁੜੀਆਂ ਦੇ ਨਾਲ ਬਲਾਤਕਾਰ ਕੀਤਾ ਹੋਇਆ ਵੀ ਸਾਬਤ ਕਰੂੰ। ਪਹਿਲਾਂ ਚੈਲੰਜ ਕਬੂਲ ਕਰੋ। ਜਿਹੜਾ ਤੁਹਾਡਾ ਯੋਧਾ ਭਗੌੜਾ ਹੋ ਕੇ ਗਿਆ, ਉਹਨੂੰ ਕਹੋ ਵੀ ਬੰਦੇ ਦਾ ਪੁੱਤ ਬਣ ਕੇ ਸਾਹਮਣੇ ਆ, ਜਿੱਥੇ ਵੀ ਬੈਠਾ ਹੈ, ਪੇਸ਼ ਹੋ ਆ ਕੇ ਅਦਾਲਤ ਵਿੱਚ ਆ ਕੇ ਸਰੈਂਡਰ ਕਰ। ਫਿਰ ਜੱਜ ਦੇ ਸਾਹਮਣੇ ਖੜਾ ਕੇ ਦੱਸੋ ਵੀ ਕਿਹੜੀਆਂ ਕਿਹੜੀਆਂ ਕੁੜੀਆਂ ਦੇ ਨਾਲ ਇਹਨਾਂ ਨੇ ਬਲਾਤਕਾਰ ਕੀਤਾ। ਹੋਰ ਦੱਸੋ, ਤੁਸੀਂ ਇਕੱਲੇ ਕਮਲ ਦੀ ਗੱਲ ਕਰਦੇ ਹੋ ਵੀ ਉਹਦੇ ਨਾਲ ਬਲਾਤਕਾਰ ਕੀਤਾ ਹੈ? ਜਿਹੜੀਆਂ ਇਹਨਾਂ ਦੀਆਂ ਕਰਤੂਤਾਂ ਸਾਹਮਣੇ ਆਈਆਂ ਨੇ, ਉੱਥੋਂ ਇਹ ਪਤਾ ਲੱਗਦਾ ਵੀ ਇਕੱਲੀ ਕਮਲ ਕੌਰ ਨਾਲ ਨਹੀਂ, ਇਹਨਾਂ ਨੇ ਹੋਰ ਕੁੜੀਆਂ ਨਾਲ ਵੀ ਬਲਾਤਕਾਰ ਕੀਤਾ ਹੈ। ਉਹ ਭੱਜਿਆ ਕਿਉਂ ਹੈ? ਅਸੀਂ ਤਾਂ ਬੈਠੇ ਹਾਂ, ਆਪਣੇ ਘਰ ਬੈਠੇ ਹਾਂ, ਪੰਜਾਬ ਵਿੱਚ ਬੈਠੇ ਹਾਂ, ਪੰਜਾਬ ਦੇ ਵਸਿੰਦੇ ਹਾਂ, ਕਰਾਂਗੇ ਸਾਬਤ। ਜਿਹੜਾ ਯੋਧਾ ਬਣ ਕੇ, ਸੂਰਮਾ ਬਣ ਕੇ, ਜਰਨੈਲ ਬਣ ਕੇ ਕੌਮ ਨੂੰ, ਪੰਜਾਬ ਨੂੰ ਸੁਧਾਰਨ ਲੱਗਾ ਸੀ, ਗੰਦਗੀ ਸਾਫ਼ ਕਰਨ ਲੱਗਾ ਸੀ, ਵੀ ਭੱਜ ਨਾ, ਜਿੱਥੇ ਵੀ ਬੈਠਾ ਪੰਜਾਬ ਦੀ ਧਰਤੀ ਤੇ ਦੁਬਾਰਾ ਆ। ਜਿਹੜੀ ਫਲਾਈਟ ਲੈ ਕੇ ਗਿਆ ਸੀ, ਜਿਹੜੇ ਪਲੇਨ ਵਿੱਚ ਗਿਆ ਸੀ, ਉਸੇ ਪਲੇਨ ਵਿੱਚ ਵਾਪਸ ਆ ਜਾ। ਜੇ ਟਿਕਟ ਚਾਹੀਦੀ ਆ, ਉਹ ਕਿਸੇ ਤੋਂ ਕਹਿ ਕੇ ਕਰਵਾ ਦਿੰਦੇ ਆ। ਆ ਜਾ, ਪੁਲਿਸ ਦੇ ਸਾਹਮਣੇ ਆ ਕੇ ਸਰੈਂਡਰ ਕਰ ਤੇ ਸਾਬਤ ਕਰਾਂਗੇ। ਕੱਲੇ ਅੰਮ੍ਰਿਤਪਾਲ ਨੂੰ ਨਹੀਂ, ਜਿਹੜੀਆਂ ਭੇਡਾਂ ਫੂਕ ਦੇਣ ਵਾਲੀਆਂ ਨੇ ਉਹਨਾਂ ਨੂੰ ਵੀ ਕਹਿ ਰਹੇ ਹਾਂ, ਜਿਹਨੂੰ ਯੋਧਾ ਬਣਾ ਕੇ ਤੁਸੀਂ ਕੌਮ ਦੇ ਸਿਰ ਤੇ ਬਹਾਉਂਦੇ ਹੋ। ਪਹਿਲਾਂ ਮੂਤਪਾਲ ਨੂੰ ਬਹਾਇਆ ਸੀ, ਉਹ ਬੈਠਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਹੁਣ ਇਹਨੂੰ ਬਹਾਉਣ ਲੱਗੇ ਸੀ ਤੁਸੀਂ। ਇਹ ਤਾਂ ਭਲਾ ਹੋਵੇ ਕੁਛ ਅਫਸਰਾਂ ਦਾ ਜਿਨ੍ਹਾਂ ਨੂੰ ਪਤਾ ਲੱਗ ਗਿਆ, ਤੇ ਨਹੀਂ ਇਹਨੇ ਮਿੱਟੀ ਹੋਰ ਪਟਾਉਣੀ ਸੀ। ਪਹਿਲਾਂ ਹੀ ਸਾਰਾ ਕੁਝ ਸਾਹਮਣੇ ਆ ਗਿਆ। ਜਿੰਨੇ ਵੀ ਭੇਡ ਬਣ ਕੇ ਮੈਨੂੰ ਫੋਨ ਕਰਦੇ ਨੇ, ਗਾਲੀ ਗਲੋਚ, ਉਹਨਾਂ ਸਾਰਿਆਂ ਨੂੰ ਚੈਲੰਜ ਹੈ ਵੀ ਜਿਹੜਾ ਤੁਹਾਡਾ ਯੋਧਾ ਨਾ, ਜਿਹਦੇ ਤੁਸੀਂ ਹੱਕ ਵਿੱਚ ਖੜੇ ਹੋ, ਉਹਨੂੰ ਫੋਨ ਕਰੋ, ਉਹਨੂੰ ਇੰਡੀਆ ਬੁਲਾਓ ਵਾਪਸ। ਉਹ ਪੁਲਿਸ ਦੇ ਸਾਹਮਣੇ ਪੇਸ਼ ਹੋਵੇ, ਯੋਧਿਆਂ ਦੀ ਤਰ੍ਹਾਂ ਪੇਸ਼ ਹੋਵੇ।
ਜੇ ਬਲਾਤਕਾਰ ਨਾ ਕੀਤਾ ਹੋਇਆ ਤਾਂ ਮੈਂ ਬੂਟਾ ਸਿੰਘ ਹਾਂ, ਮੈਂ ਇੰਡੀਆ ਛੱਡ ਕੇ ਚਲਾ ਜਾਊਂ, ਹੋਰ ਦੱਸੋ। ਪਰ ਸਾਬਤ ਐ ਨਹੀਂ ਵੀ ਕੋਈ ਡਾਕਟਰੀ ਰਿਪੋਰਟ ਲਈਏ ਅਸੀਂ। ਤੁਹਾਨੂੰ ਇਦਾਂ ਲੱਗਦਾ ਵੀ ਉਹਦਾ ਮੈਡੀਕਲ ਹੋਵੇ, ਪੁਲਿਸ ਸਾਨੂੰ ਦੱਸੇ? ਇਦਾਂ ਨਹੀਂ। ਜਿਹਨੇ ਬਲਾਤਕਾਰ ਕੀਤਾ ਨਾ, ਉਹ ਸਾਹਮਣੇ ਚਾਹੀਦੇ ਨੇ। ਬਹਾ ਕੇ ਦੱਸਾਂਗੇ ਵੀ ਆਹ ਕੁੜੀ ਉਹੀ ਹੈ ਜਿਹਨੂੰ ਚੱਕਿਆ ਸੀ ਤੁਸੀਂ, ਆਹ ਉਹੀ ਅਮੀਰ ਬੰਦਾ ਹੈ ਜਿਹਦੇ ਕੋਲ ਫਿਰੌਤੀ ਲਈ ਸੀ। ਸਾਹਮਣੇ ਬਹਾ ਕੇ ਦੱਸਾਂਗੇ। ਐਦਾਂ ਨਹੀਂ। ਤੁਹਾਡਾ ਨੈਟ ਹੈ, 250 ਦਾ ਪੈਕ ਪਵਾਉਂਦੇ ਤੁਸੀਂ, ਕਿਸੇ ਨੇ ਮਾਂ ਤੋਂ ਚੋਰੀਓਂ ਲਏ ਹੁੰਦੇ, ਕਿਸੇ ਨੇ ਪਿਓ ਤੋਂ ਲਏ ਹੋਣੇ। ਕਈ ਕਤੀੜਾਂ ਨੇ ਆ ਚੋਰੀ ਚਾਰੀ ਕਰਕੇ ਨੈਟ ਪਵਾਇਆ ਹੁੰਦਾ। ਫੂਕੀ ਜਾਓ ਨੈਟ ਆਪਣਾ, ਮਾਰੀ ਜਾਓ ਜਬਲੀਆਂ, ਕੱਢੀ ਜਾਓ ਗਾਲਾਂ, ਸਾਨੂੰ ਕੀ ਪਰਵਾਹ ਹੈ? ਜਿਹੜੀ ਗੱਲ ਕਹਿਤੀ ਉਹ ਕਹਿਤੀ, ਸਾਬਤ ਕਰਾਂਗੇ ਜੀ। ਇੱਕ ਕੁੜੀ ਨਾਲ ਨਹੀਂ, ਹੋਰ ਵੀ ਕੁੜੀਆਂ ਨਾਲ ਕਰਾਂਗੇ। ਪਰ ਜਿਹੜਾ ਕਤੀੜ ਯੋਧਾ ਬਣਦਾ ਸੀ, ਭੱਜਿਆ ਭਗੌੜਾ ਹੋਇਆ, ਉਹਨੂੰ ਲੈ ਕੇ ਆਓ ਪਹਿਲਾਂ ਸਾਹਮਣੇ। ਸਾਹਮਣੇ ਬਹਾ ਕੇ ਪੁੱਛਾਂਗੇ, ਫੇਰ ਗੱਲ ਕਰਿਓ। ਗਾਲਾਂ ਦੀ ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਤਾਂ ਬੋਲੀ ਜਾਣਾ। ਔਰ ਕਈ ਕਹਿੰਦੇ ਉਡਾ ਦਿਆਂਗੇ, ਗੋਲੀ ਮਾਰ ਦਿਆਂਗੇ। ਬੈਠੇ ਕਿੱਥੇ ਨੇ? ਕੋਈ ਅਮਰੀਕਾ ਬੈਠਾ ਹੈ, ਕੋਈ ਜਰਮਨ ਬੈਠਾ ਹੈ, ਕੋਈ ਦੁਬਈ ਬੈਠਾ ਹੈ, ਕੋਈ ਆਸਟ੍ਰੇਲੀਆ ਬੈਠਾ ਹੈ। ਦੇਖੋ ਬੇਸ਼ਰਮ। ਅੱਛਾ, ਦਲੇਰ ਦੇਖੋ ਕਿੰਨੇ ਨੇ। ਇਹ ਹਰਾਮਖੋਰ ਫੋਟੋ ਕਿਸੇ ਦੀ ਹੋਰ ਲਾਉਂਦੇ ਨੇ, ਫੇਕ ਆਈਡੀਆਂ ਤੋਂ ਫੋਨ ਕਰਦੇ ਆ। ਇਹ ਦੇਖੋ ਕਰਤੂਤ ਇਹਨਾਂ ਦੀ। ਇਹ ਕੌਣ ਨੇ ਜੀ? ਕੌਮ ਦੇ ਜਰਨੈਲ। ਗੱਲ ਕਿਹਦੀ ਕਰਦੇ ਆ? ਗੁਰੂ ਕਲਗੀਧਰ ਸੱਚੇ ਪਾਤਸ਼ਾਹ, ਜਿਹਨੇ ਔਰੰਗਜ਼ੇਬ ਨੂੰ ਕੀ ਕਿਹਾ ਸੀ? ਕਹਿੰਦਾ, ਤੇਰੇ ਪੈਰਾਂ ਦੇ ਨਾਲ ਮਜ਼ਲੂਮ ਲਤਾੜੇ ਜਾ ਰਹੇ ਨੇ, ਮੈਂ ਤੈਨੂੰ ਬੇਨਤੀ ਕਰਦਾ ਆਪਣੇ ਪੈਰ ਰੋਕ ਲੈ। ਉਹ ਕਹਿੰਦਾ ਨਹੀਂ। ਕਹਿੰਦਾ ਜੇ ਨਹੀਂ ਰੋਕਦਾ ਨਾ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਕਹਿੰਦੇ ਮੈਨੂੰ ਤੇਰੇ ਪੈਰ ਤੋੜਨੇ ਵੀ ਆਉਂਦੇ ਆ। ਆ ਜਿਹੜੀ ਸ੍ਰੀ ਸਾਹਿਬ ਮੇਰੇ ਕੋਲ ਪਾਈ ਆ ਨਾ, ਇਹ ਇਕੱਲੀ ਕੜਾਹ ਪ੍ਰਸ਼ਾਦ ਵਿੱਚ ਭੋਗ ਲਵਾਉਣ ਵਾਸਤੇ ਨਹੀਂ, ਇਹ ਗਾਟੇ ਲਾਹੁਣ ਵਾਸਤੇ ਵੀ ਹੈ। ਚੱਲੀ ਹੈ ਭੰਗਾਣੀ ਦੇ ਯੁੱਧ ਵਿੱਚ ਉਹ ਸ੍ਰੀ ਸਾਹਿਬ। ਹੈਗੇ ਜਰਨੈਲ ਉਦਾਂ ਦੇ ਤੁਸੀਂ? ਤੁਸੀਂ ਬੇਵਕੂਫ ਸਿਰੇ ਦੇ ਬੰਦੇ, ਪੂਰੀ ਕੌਮ ਦੇ ਮੱਥੇ ਤੇ ਤੁਸੀਂ ਕਲੰਕ ਲਾ ਰਹੇ ਹੋ। ਜਿੰਨੀਆਂ ਭੇਡਾਂ ਮੈਨੂੰ ਫੋਨ ਕਰਦੀਆਂ ਨੇ, ਸਭ ਨੂੰ ਚੈਲੰਜ ਹੈ ਵੀ ਆਪਣੇ ਯੋਧੇ ਨੂੰ ਪੇਸ਼ ਕਰੋ, ਚੌਂਕ ਵਿੱਚ ਖੜਾਓ ਆਪਣੇ ਯੋਧੇ ਨੂੰ, ਫੇਰ ਦੱਸਾਂਗੇ ਕਿਹੜੇ ਭਾਅ ਵਿਕਦੀ ਹੈ, ਕਿੰਨੀ ਕੁ ਤੁਹਾਡੇ ਵਿੱਚ ਸੂਰਮਗਤੀ ਸੀ। ਮੈਂ ਸ਼ਰੇਆਮ ਕਿਹਾ, ਵਿਰੋਧ ਤੁਸੀਂ ਲੱਚਰਤਾ ਦਾ ਨਹੀਂ ਕਰਦੇ, ਵਿਰੋਧ ਤੁਸੀਂ ਅਸ਼ਲੀਲਤਾ ਦਾ ਨਹੀਂ ਕਰਦੇ, ਤੁਸੀਂ ਕਾਹਦਾ ਵਿਰੋਧ ਕਰਦੇ ਹੋ? ਇਹਦੇ ਨਾਮ ਨਾਲ ਕੌਰ ਕਿਉਂ ਲੱਗਿਆ ਸੀ? ਇਹਦੇ ਨਾਮ ਨਾਲ ਸਿੰਘ ਕਿਉਂ ਲੱਗਿਆ ਸੀ? ਸਿੰਘ ਦਾ ਤੇ ਕੌਰ ਦਾ ਸਿੱਖ ਕੌਮ ਦੇ ਨਾਲ ਕੋਈ ਸਬੰਧ ਨਹੀਂ। ਗੋਡੇ ਲੱਗੇ, ਗਿੱਟੇ ਲੱਗੇ। ਸਿੰਘ ਦਾ, ਸਿੱਖ ਦਾ ਕਿਰਦਾਰ ਬਾਣੀ ਹੈ। ਜੇ ਬਾਣੀ ਦਾ ਫਲਸਫਾ ਸਿਧਾਂਤ ਤੁਹਾਡੇ ਕੋਲੇ ਹੈਗਾ, ਤੁਸੀਂ ਸਿੱਖ ਹੈਗੇ ਹੋ, ਨਹੀਂ ਪਾਈ ਫਿਰੋ ਚੋਲੇ, ਜਿੰਨੇ ਮਰਜ਼ੀ ਭੇਖ ਮਾਲਾ ਪਾਈ ਫਿਰੋ, ਜੋ ਮਰਜ਼ੀ ਕਰੀ ਚੱਲੋ, ਇਹ ਕੌੜਾ ਸੱਚ ਹੈ। ਲੈ ਕੇ ਆਓ ਆਪਣੇ ਜਰਨੈਲ ਨੂੰ, ਕਤੀੜ ਅੰਮ੍ਰਿਤਪਾਲ ਮਹਿਰੋਂ ਨੂੰ, ਜੇ ਸਾਬਤ ਕਰਾਉਣਾ ਹੈ ਤਾਂ।
ਵਾਹਿਗੁਰੂ ਜੀ ਕੀ ਫਤਿਹ। ਸਵਾਲ ਪੈਦਾ ਹੁੰਦਾ ਦੋਸਤੋ, ਅਗਰ ਸੋਚਿਆ ਜਾਵੇ ਤੇ ਇੱਕ ਸਵਾਲ ਪੈਦਾ ਹੁੰਦਾ ਕਿ ਉਹ ਮਤਲਬ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਨ੍ਹਾਂ ਨੇ ਕਤਲ ਕੀਤਾ ਜਾਂ ਜਿਨ੍ਹਾਂ ਨੇ ਕਤਲ ਕਰਵਾਇਆ, ਉਹਨਾਂ ਨੂੰ ਜਾਣਾ ਤੇ ਨਹੀਂ ਚਾਹੀਦਾ ਸੀ। ਅਗਰ ਉਹ ਇੱਕ ਮਹਾਨ ਯੋਧਾ ਨੇ, ਅਗਰ ਉਹ ਇੱਕ ਮਹਾਨ, ਮਤਲਬ ਕਿ ਉਹ ਅਸ਼ਲੀਲਤਾ ਦਾ ਖਾਤਮਾ ਕਰ ਰਹੇ ਨੇ, ਆਪਣੇ ਬਿਆਨ 'ਚ ਉਹ ਸੱਚੇ ਨੇ, ਤੇ ਫਿਰ ਉਹਨਾਂ ਨੂੰ ਇੱਥੇ ਸਟੇ ਕਰਨਾ ਚਾਹੀਦਾ ਸੀ, ਨਾ ਕਿ ਉਹ ਮੁਲਕ ਬਦਰ ਹੋ ਜਾਂਦੇ, ਮੁਲਕ ਚੋਂ ਬਾਹਰ ਚਲੇ ਜਾਂਦੇ। ਗੱਲ ਇਹ ਵੇ ਕਿ ਮਾਰਨਾ ਕਿਸੇ ਵੀ ਔਰਤ ਨੂੰ ਜਾਂ ਇਨਸਾਨ ਨੂੰ ਮਾਰਨਾ ਕਿਸੇ ਮਸਲੇ ਦਾ ਹੱਲ ਨਹੀਂ ਗਾ। ਮਸਲਿਆਂ ਦਾ ਹੱਲ ਬੈਠ ਕੇ ਸੁਲਝਾਇਆ ਜਾਂਦਾ, ਬੈਠ ਕੇ ਇਹ ਮਸਲਿਆਂ ਦਾ ਹੱਲ ਨਿਕਲਦਾ। ਜਦੋਂ ਬੰਦਾ ਸਿਰ ਜੋੜਦਾ ਤੇ ਫਿਰ ਮਸਲਿਆਂ ਦਾ ਹੱਲ ਨਿਕਲਦਾ। ਜਿਵੇਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜਾਂ ਉਹਨਾਂ ਦੇ ਸਾਥੀਆਂ ਨੇ ਉਸ ਕਮਲ ਕੌਰ ਭਾਬੀ ਨੂੰ ਕਤਲ ਕੀਤਾ, ਕਿਆ ਉਹਨਾਂ ਨੂੰ ਇਹ ਹੱਕ ਪਹੁੰਚਦਾ ਕਿ ਇੱਕ ਜੀਂਦੇ ਜਾਗਦੇ ਇਨਸਾਨ ਨੂੰ ਉਹ ਕਤਲ ਕਰਨ? ਮੇਰਾ ਖਿਆਲ ਹੈ ਨਹੀਂ ਪਹੁੰਚਦਾ। ਬਾਕੀ ਤੁਹਾਡੀ ਆਪਣੀ ਰਾਏ ਹੋਏਗੀ। ਕਿਉਂ? ਕਿਉਂਕਿ ਇਨਸਾਨ ਨੂੰ ਮਾਰ ਦੇਣਾ ਮਸਲੇ ਦਾ ਹੱਲ ਨਹੀਂ ਗਾ। ਇਨਸਾਨ ਨੂੰ ਜ਼ਿੰਦਾ ਰਹਿ ਕੇ ਉਹਨੂੰ ਸਿੱਧੇ ਰਾਸਤੇ 'ਤੇ ਲਾਣਾ ਇਸ ਜ਼ਿੰਦਗੀ ਦਾ ਮਕਸਦ ਹੈ। ਤੇ ਗਿਆਨੀ ਬੂਟਾ ਸਿੰਘ ਨੇ ਸਹੀ ਕਿਹਾ ਕਿ ਅਗਰ ਉਹ ਮਹਾਨ ਯੋਧਾ ਤੇ ਫਿਰ ਉਹਨਾਂ ਨੂੰ ਆਉਣਾ ਚਾਹੀਦਾ ਸੀ ਇੱਥੇ।